ਇਸ ਅੰਮ੍ਰਿਤ ਸ਼ਬਦ ਦੀ ਆਰੰਭਤਾ ਹੈ ਬਸੰਤ ਮਹੱਲਾ ਨੌਵਾਂ। ਬਸੰਤ ਰਾਗ ਹੈ। ਗੁਰੂ ਗ੍ਰੰਥ ਸਾਹਿਬ ਦੇ ਇਕੱਤੀ ਜਿਹੜੇ ਰਾਗ ਨੇ, ਉਹਨਾਂ ਵਿੱਚ ਬਸੰਤ ਇੱਕ ਰਾਗ ਹੈ। ਉਂਝ ਇਸ ਰਾਗ ਨੂੰ ਦਰਬਾਰ ਸਾਹਿਬ ਦੇ ਅੰਦਰ ਮਾਘੀ ਵਾਲੇ ਦਿਨ ਸ਼ੁਰੂ ਕੀਤਾ ਜਾਂਦਾ ਹੈ। ਪੋਹ ਦੀ ਆਖਰੀ ਰਾਤ ਤੇ ਅੱਧੀ ਰਾਤ ਤੋਂ ਬਾਅਦ ਬਕਾਇਦਾ ਹਰਿਮੰਦਰ ਸਾਹਿਬ ਵਿਖੇ ਅਰਦਾਸ ਹੁੰਦੀ ਏ ਤੇ ਉਸ ਤੋਂ ਬਾਅਦ ਜਿਹੜਾ ਇਹ ਬਸੰਤ ਰਾਗ ਜਿਹੜਾ ਆਰੰਭ ਹੁੰਦਾ ਹੈ। ਹਰ ਕੀਰਤਨੀਆ ਗੁਰਸਿੱਖ ਬਸੰਤ ਤੋਂ ਸ਼ੁਰੂ ਕਰਦਾ ਹੈ, ਬਸੰਤ ਦੀ ਪੌੜੀ ਨਾਲ ਸਮਾਪਤੀ ਕਰਦਾ ਹੈ ਤੇ ਹੋਲੇ ਮਹੱਲੇ ਤੱਕ ਬਸੰਤ ਰਾਗ ਦਰਬਾਰ ਸਾਹਿਬ ਅੰਦਰ ਰੋਜ਼ ਪੜ੍ਹਿਆ ਜਾਂਦਾ ਹੈ। ਹਰ ਕੀਰਤਨੀਏ ਨੇ ਹਰ ਚੌਕੀ ਵਿੱਚ ਬੈਠਦਿਆਂ ਬਸੰਤ ਰਾਗ ਗਾਇਨ ਕਰਨਾ ਹੈ। ਉਂਝ ਮੈਂ ਆਪ ਨੂੰ ਇੱਕ ਬੇਨਤੀ ਹੋਰ ਕਰ ਦਿਆਂਗਾ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਸਮੇਂ ਦੇ ਟਾਈਮ ਦੇ ਸਰਲੇਖ ਥੱਲੇ ਵੀ ਬਾਣੀ ਉਚਾਰਨ ਕੀਤੀ, ਟਾਈਮ ਦੇ ਸਰਲੇਖ ਥੱਲੇ। ਪਰ ਇਹਦਾ ਮਤਲਬ ਇਹ ਨਹੀਂ ਕਿ ਸਮੇਂ ਦੀ ਪੂਜਾ ਕੀਤੀ ਗਈ ਹੈ, ਸਮੇਂ ਨੂੰ ਸਫਲਾਉਣ ਵਾਸਤੇ ਬਾਣੀ ਉਚਾਰਨ ਕੀਤੀ ਗਈ ਹੈ। ਜਿਵੇਂ ਅਸੀਂ ਟਾਈਮ ਦੀ ਗੱਲ ਕਰਨੇ ਆ, ਦੇਖੋ ਅੱਜ ਕੱਲ੍ਹ ਸਮਾਂ ਜਿਹੜਾ ਹੈ ਉਹ ਅਸੀਂ ਮਿੰਟ, ਸਕਿੰਟ, ਘੰਟੇ, ਜਿਵੇਂ ਹੁਣ ਬਜ਼ੁਰਗਾਂ ਨੇ ਦੱਸਿਆ ਵੀ ਈਸਵੀ ਸਨ ਮੈਂ ਵੀ ਬੋਲਿਆ, ਪਰ ਯਾਦ ਰੱਖੋ ਜਿਤਨਾ ਮਰਜ਼ੀ ਤੁਸੀਂ ਆਧੁਨਿਕ ਯੁੱਗ ਵਿੱਚ ਪੱਛਮ ਦੀ ਸ਼ਬਦਾਵਲੀ ਵਿੱਚ ਖੁੱਭ ਜਾਓ, ਪਰ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਤੁਹਾਨੂੰ ਫਿਰ ਪੁਰਾਤਨਤਾ ਵੱਲ ਲੈ ਜਾਏਗਾ, ਸਦੀਆਂ ਪਹਿਲਾਂ ਦੀ ਪੁਰਾਤਨਤਾ ਵੱਲ। ਹੁਣ ਅਸੀਂ ਸਮੇਂ ਦੀ ਗੱਲ ਕਰਾਂਗੇ, ਸਕਿੰਟ, ਮਿੰਟ, ਘੰਟੇ, ਪਰ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਦੇ ਹੋ ਆਪ ਰੋਜ਼ ਇੱਕ ਵਾਰੀ ਸਮੇਂ ਦਾ ਜ਼ਿਕਰ ਸੌਣ ਲੱਗਿਆਂ ਕਰਦੇ ਹੋ। ਵਿਸ਼ਵੇ, ਚਸਿਆਂ, ਘੜੀਆਂ, ਪਹਿਰਾਂ, ਥਿੱਤੀ, ਵਾਰੀ, ਮਾਹ ਹੋਵਾ, ਇਹ ਸਾਰਾ ਟਾਈਮ ਹੈ। ਵਿਸਵੇ, ਚਸਿਆਂ, ਘੜੀਆਂ, ਪਹਿਰਾਂ, ਮੈਂ ਸ਼ਬਦ ਵਰਤਿਆ, ਵਿਸਵੇ, ਚਸਿਆਂ, ਘੜੀਆਂ, ਪਹਿਰਾਂ, ਥਿੱਤੀ, ਵਾਰੀ, ਸਾਰੇ ਸ਼ਬਦ ਨੇ ਮਾਹ। ਇਹ ਸਮੇਂ ਦੀ ਵੰਡ ਹੈ। ਪਰ ਸਵਾਲ ਇਹ ਸਮਾਂ ਹੈ ਕਿਹੜਾ? ਹੁਣ ਜਦੋਂ ਅਸੀਂ ਪੜਾਂਗੇ ਸਾਨੂੰ ਫਿਰ ਪੁਰਾਤਨਤਾ ਵੱਲ ਜਾਣਾ ਪੈਣਾ। ਅੱਖ ਨੂੰ ਪੰਦਰਾਂ ਵਾਰੀ ਨਾਰਮਲ ਕੁਦਰਤੀ ਤੌਰ ਤੇ, ਧੱਕੇ ਨਾਲ ਨਹੀਂ, ਕਈਆਂ ਨੂੰ ਪ੍ਰੋਬਲਮ ਹੁੰਦੀ ਹੈ ਅੱਖ ਝਮਕਣ ਦੀ ਜ਼ਿਆਦਾ, ਕੁਦਰਤੀ ਤੌਰ ਤੇ ਪੰਦਰਾਂ ਵਾਲੀ ਅੱਖ ਝਮਕੀ ਜਾਏ, ਅੱਖ ਦੇ ਪੰਦਰਾਂ ਫੋਰ ਜਿਹੜੇ ਨੇ ਇੱਕ ਵਿਸਾ ਬਣਦਾ ਹੈ, ਪੰਦਰਾਂ ਵਿਸੇ ਇਕੱਠੇ ਹੋ ਜਾਣ ਤੇ ਇੱਕ ਚਸਾ ਬਣਦਾ ਹੈ, ਤੀਹ ਚਸੇ ਇਕੱਠੇ ਹੋ ਜਾਣ ਤੇ ਇੱਕ ਪਲ ਬਣਦਾ ਹੈ, ਸੱਠ ਪਲ ਇਕੱਠੇ ਹੋਣ ਤੇ ਇੱਕ ਘੜੀ ਬਣਦੀ ਏ, ਸਾਢੇ ਸੱਤ ਘੜੀਆਂ ਇਕੱਠੀਆਂ ਹੋ ਜਾਣ ਤੇ ਇੱਕ ਪਹਿਰ ਬਣਦਾ ਹੈ, ਅੱਠ ਪਹਿਰ ਇਕੱਠੇ ਹੋ ਜਾਣ ਤੇ ਦਿਨ ਤੇ ਰਾਤ ਬਣਦਾ ਹੈ।
ਪਰ ਮੈਂ ਫਿਰ ਅਰਜ਼ ਕਰਾਂ, ਮੈਂ ਕੋਈ ਸ਼ਬਦ ਆਪਣੇ ਕੋਲੋਂ ਨਹੀਂ ਕਿਹਾ। ਜਿੰਨਾ ਮਰਜ਼ੀ ਆਪ ਤਲੀਮ ਲੈ ਲਓ, ਜਿਸ ਇਸ਼ਟ ਨੂੰ ਮੈਂ ਤੁਸੀਂ ਆਪਣਾ ਰਾਹਬਰ ਮੰਨ ਕੇ ਮੱਥਾ ਟੇਕਨੇ ਆ, ਯਾਦ ਰੱਖਿਓ ਵਿਆਖਿਆ ਇਸੇ ਸ਼ਬਦ ਦੀ ਹੋਵੇਗੀ, ਜਿਤਨਾ ਮਰਜ਼ੀ ਆਪਾਂ ਆਧੁਨਿਕਤਾ ਨੂੰ ਧਾਰਨ ਕਰੀਏ। ਹੁਣ ਉੱਥੇ ਸਾਇਮ ਸਮੇਂ ਟਾਈਮ ਦੇ ਸੱਲੇ ਥੱਲੇ, ਇਹ ਸਰਲੇਖ ਥੱਲੇ ਬਾਣੀ। ਆਪ ਨੂੰ ਪਤਾ ਗੁਰੂ ਗ੍ਰੰਥ ਸਾਹਿਬ ਦਾ ਕੱਲ ਅਸੀਂ ਇੱਕ ਸ਼ਬਦ ਪੜ੍ਹ ਰਹੇ ਸਾਂ, ਪਹਿਲਾ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਪਹਿਰ ਦੇ ਸਰਲੇਖ ਥੱਲੇ ਬਾਣੀ। ਹੁਣ ਪਿਛਲ ਪਹਿਰ ਵੀ ਆਉਂਦਾ ਹੈ, ਚੌਥਾ ਪਹਿਰ ਸਬਾਹ ਕੇ ਵੀ ਆਉਂਦਾ ਹੈ। ਜੇ ਅੱਜ ਕੱਲ ਪੁੱਛੋ ਜੀ ਪਿਛਲ ਪਹਿਰ ਕੀ ਹੈ, ਤੇ ਮੈਂ ਤਾਂ ਸਿੱਧੀ ਜੀ ਗੱਲ ਕਰਨਾ, ਵੈਸੇ ਦਿੱਲੀ ਰਾਤ ਨੂੰ ਦੋ ਵਜੇ ਤੋਂ ਬਾਅਦ ਮੇਰਾ ਖਿਆਲ ਇੱਕ ਦੋ ਵਜੇ ਪ੍ਰਕਾਸ਼ ਹੁੰਦਾ ਬੰਗਲਾ ਸਾਹਿਬ, ਪਰ ਜੇ ਕੋਈ ਪੁੱਛੇ ਵੀ ਅੰਮ੍ਰਿਤ ਵੇਲਾ ਪਿਛਲ ਪਹਿਰ ਕੀ ਹੈ, ਪਿਛਲ ਪਹਿਰ ਦੀ ਵਿਆਖਿਆ ਜੇ ਵੇਖਣੀ ਹੈ ਤੇ ਦਰਬਾਰ ਸਾਹਿਬ ਦੀ ਮਰਿਆਦਾ ਚੋਂ ਦੇਖੋ। ਫਿਰ ਇਹ ਸੁਣਿਓ, ਲੋ ਲੱਗਣ ਤੋਂ ਤਿੰਨ ਘੰਟੇ ਪਹਿਲਾਂ, ਕਿਉਂਕਿ ਇੱਕ ਪਹਿਰ ਜਿਹੜਾ ਉਹ ਤਿੰਨ ਘੰਟਿਆਂ ਦਾ ਹੈ ਜੇ ਅੱਜ ਦੇ ਸਮੇਂ 'ਚ ਵਿਆਖਿਆ ਕਰੀਏ, ਲੋ ਲੱਗਣ ਤੋਂ ਤਿੰਨ ਘੰਟੇ ਪਹਿਲਾਂ ਜਿਹੜਾ ਸਮਾਂ ਉਹ ਅੰਮ੍ਰਿਤ ਵੇਲੇ ਵਿੱਚ ਹੀ ਆਵੇਗਾ। ਦੂਸਰੀ ਇੱਕ ਹੋਰ ਬੇਨਤੀ, ਦਰਬਾਰ ਸਾਹਿਬ ਕਦੀ ਤੁਸੀਂ ਦੇਖਿਓ ਟੀਵੀ ਤੇ ਕਈ ਵਾਰੀ ਉਹ ਕੈਮਰਾ ਮਾਰਦੇ ਆ, ਜਦੋਂ ਸੂਰਜ ਦੀ ਟਿੱਕੀ ਨਿਕਲਦੀ ਏ ਉਸੇ ਵਕਤ ਦਰਬਾਰ ਸਾਹਿਬ ਅੰਦਰੋਂ ਆਵਾਜ਼ ਆਉਂਦੀ, ਹਰ ਜੁਗ ਜੁਗ ਭਗਤ ਉਪਾਇਆ। ਹੁਣ ਸੂਰਜ ਦੀ ਟਿੱਕੀ ਗਰਮੀਆਂ ਵਿੱਚ ਵੱਖਰੇ ਟਾਈਮ ਨਿਕਲਦੀ ਹੈ, ਟਾਈਮ ਇੱਕੋ ਥੋੜਾ ਉੱਥੇ। ਉੱਥੇ ਸਬੰਧ ਇਸੇ ਕਰਕੇ ਦਰਬਾਰ ਸਾਹਿਬ ਜੀ ਦੇ ਪ੍ਰਕਾਸ਼ ਦਾ ਸੁੱਖ ਆਸਣ ਦਾ ਵੇਲਾ ਰੁੱਤ ਦੇ ਅਨੁਸਾਰ ਚੇਂਜ ਹੁੰਦਾ ਹੈ। ਉੱਥੇ ਸੂਰਜ ਦੀ ਲੋ ਨਿਕਲੇ, ਸੂਰਜ ਦੀ ਲੋ ਵੇਲੇ ਸੂਰਜ ਦੀ ਟਿੱਕੀ ਨਿਕਲਦੀ ਏ। ਆਖਰੀ ਸ਼ੰਤ ਤੇ ਚੌਵੀਂ ਪੌੜੀ ਆਸਾ ਕੀ ਵਾਰ ਸੰਪੂਰਨਤਾ। ਇੱਧਰ ਸੂਰਜ ਦੀ ਟਿੱਕੀ ਡੁੱਬਦੀ ਹੋਵੇ, ਲਹਿੰਦਾ ਹੋਵੇ, ਫਿਰ ਸ਼ੁਰੂ ਹੋ ਜਾਂਦਾ ਹਰ ਜੁਗ ਜੁਗ ਭਗਤ ਉਪਾਇਆ, ਉਦੋਂ ਰਹਿ ਰਾਸ ਦੀ ਸੋਦਰ ਦੀ ਚੌਕੀ ਸ਼ੁਰੂ ਹੋ ਜਾਂਦੀ। ਮੈਂ ਖੈਰ ਆਪ ਜੀ ਨੂੰ ਜਿਹੜੀ ਬੇਨਤੀ ਕਰਨ ਲੱਗਾ ਕਿ ਥੋੜਾ ਜਿਹਾ ਧਿਆਨ ਦੇ ਕੇ ਸੁਣਿਓ ਕਿ ਤਿੰਨ ਘੰਟੇ ਸਮਾਂ ਉਸ ਤੋਂ ਪਹਿਲਾਂ ਹੁੰਦਾ ਹੈ, ਜਿਹਨੂੰ ਅਸੀਂ ਅੰਮ੍ਰਿਤ ਵੇਲਾ ਵੀ ਕਹਿੰਦੇ ਹਾਂ। ਜੀ ਕਈ ਸੱਜਣ ਰਾਤ ਦੇ ਬਾਰਾਂ ਵਜੇ ਤੋਂ ਬਾਅਦ ਵੀ ਆਪਣੇ ਹਿਸਾਬ ਨਾਲ ਕਹਿ ਦਿੰਦੇ ਆ। ਮੇਰੀ ਫਿਰ ਵੀ ਬੇਨਤੀ, ਉਹ ਸਮੇਂ ਦੇ ਸਰਲੇਖ ਥੱਲੇ ਸਤਿਗੁਰਾਂ ਨੇ ਬਾਣੀ ਉਚਾਰਨ ਕੀਤੀ, ਵਿਸ਼ਾ ਨਹੀਂ ਅੱਜ ਦਾ ਵੈਸੇ, ਪਹਿਰਾਂ ਦੇ ਸਰਲੇਖ ਥੱਲੇ ਬਾਰਾਂ ਮਾਹ ਦੇ ਨਾਲ ਇੱਕ ਸਰਲੇਖ ਹੁੰਦਾ ਦਿਨ ਰੈਣ, ਹਰ ਸਿਮਰੀ ਦਿਨ ਸਭ ਰੈਣ, ਦਿਨ ਰੈਣ ਦੇ ਸਰਲੇਖ ਥੱਲੇ। ਗੁਰਮੁਖੋ ਸੱਤ ਵਾਰਾਂ ਦੇ ਸਰਲੇਖ ਥੱਲੇ ਜਿਹੜਾ ਹਫਤਾ ਹੈ, ਚਲੋ ਇੱਥੇ ਅਸੀਂ ਕਹਿੰਦੇ ਹਾਂ ਸੋਮਵਾਰ, ਸੰਡੇ ਤੋਂ ਕਹਿੰਦੇ ਨਾ ਵੀ ਇਹ ਮੰਡੇ ਤੋਂ ਸ਼ੁਰੂ ਹੋ ਗਿਆ ਹਫਤਾ, ਤੇ ਗੁਰੂ ਗ੍ਰੰਥ ਸਾਹਿਬ ਜਿਹੜਾ ਹਫਤਾ ਹੈ ਉਹਦਾ ਪਹਿਲਾ ਦਿਨ ਐਤਵਾਰ ਹੈ। ਆਦਿਤ ਕਰੈ ਭਗਤ ਆਰੰਭ, ਐਤਵਾਰ ਆਦਿਤਵਾਰ, ਅਦਿੱਤ ਦਾ ਲਫ਼ਜ਼ੀ ਅਰਥ ਹੁੰਦਾ ਸੂਰਜ, ਇਸੇ ਕਰਕੇ ਉਸ ਰਵੀਵਾਰ ਕਹਿੰਦੇ ਆ। ਆਪ ਜੀ ਸੰਡੇ ਵਰਦੇ ਸੂਰਜ ਦਾ ਵਾਰ, ਉਹ ਸ਼ੁਰੂਆਤ ਹੁੰਦੀ ਏ ਐਤਵਾਰ ਤੋਂ ਸ਼ੁਰੂ ਹੁੰਦਾ ਤੇ ਹਫਤੇ ਦਾ ਸੱਤਾਂ ਵਾਰਾਂ ਦਾ ਆਖਰੀ ਦਿਨ ਹੁੰਦਾ ਜੀ ਸ਼ਨੀਚਰਵਾਰ Gurbani ਮੁਤਾਬਕ। ਸੁਣਿਓ, ਦਿਨ ਰਹਿਣ ਦੇ ਸਰਲੇਖ ਥੱਲੇ ਬਾਣੀ, ਪਹਿਰਾਂ ਦੇ ਸਿਰਲੇਖ ਥੱਲੇ ਬਾਣੀ, ਉਸ ਤੋਂ ਬਾਅਦ ਸੱਤ ਵਾਰਾਂ ਦੇ ਸਿਰਲੇਖ ਥੱਲੇ ਬਾਣੀ ਤੇ ਗੁਰੂ ਗ੍ਰੰਥ ਸਾਹਿਬ ਵਿੱਚ ਬਾਰਾਂ ਮਾਹ ਦੇ ਸਿਰਲੇਖ ਥੱਲੇ ਬਾਣੀ। ਦੋ ਬਾਰਾਂ ਮਾਹ ਨੇ, ਮਾਝ ਤੇ ਤੁਖਾਰੀ। ਉਸ ਤੋਂ ਇਲਾਵਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਗੁਰਮੁਖੋ ਛੇ ਰੁੱਤਾਂ ਦੇ ਸਿਰਲੇਖ ਥੱਲੇ ਬਾਣੀ, ਕਿਉਂਕਿ ਰੁੱਤਾਂ ਵੀ ਮੌਸਮ ਜਿਹੜੇ ਸਮੇਂ ਨਾਲ। ਉਂਝ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਸੱਚ ਇਹ ਵੇ ਕਿ ਜਿਹੜੇ ਬਸੰਤ ਦੇ ਮਹੀਨੇ ਨੇ, ਮੈਂ ਕਿਹਾ ਮਾਘ ਸ਼ੁਰੂ ਹੁੰਦਾ ਤੇ ਹੋਲੇ ਮਹੱਲੇ ਤੱਕ ਚੱਲਦਾ, ਪਰ ਗੁਰੂ ਗ੍ਰੰਥ ਸਾਹਿਬ ਵਿੱਚ ਜਿਹੜੇ ਮਹੀਨੇ ਮੰਨੇ ਗਏ ਆ ਬਸੰਤ ਦੇ, ਉਹ ਮਾਘ ਤੇ ਫੱਗਣ ਨਹੀਂ ਮੰਨੇ। ਗੁਰੂ ਗ੍ਰੰਥ ਸਾਹਿਬ ਪੂਰਾ ਚੇਤ ਤੇ ਅੱਧਾ ਵੈਸਾਖ ਬਸੰਤ ਦਾ ਮਹੀਨਾ ਮੰਨਿਆ। ਮੇਰੇ ਮਨ 'ਚ ਕਈ ਵਾਰੀ ਆਉਂਦਾ ਪੁੱਛਣਾ ਵੀ ਕਦੋਂ ਤੋਂ ਸ਼ੁਰੂ ਹੋਇਆ, ਪਰ ਮੈਂ ਇਹਨੂੰ ਖੰਡਨ ਨਹੀਂ ਕਰਾਂਗਾ, ਕਿਉਂਕਿ ਮੈਂ ਪੰਥ ਦੀ ਮਰਿਆਦਾ ਵਿੱਚ ਰਹਿ ਕੇ ਹੀ ਸਮਰਪਣ ਹੋ ਕੇ ਵਿਚਾਰ ਕਰਾਂਗਾ। ਮੈਂ ਆਪ ਨੂੰ ਬੇਨਤੀ ਕੀਤੀ ਤਾਂ ਵੀ ਬਸੰਤ ਰਾਗ, ਬਸੰਤ ਉੱਥੇ ਸ਼ੁਰੂ ਹੁੰਦਾ ਹੈ, ਅੱਜ ਕੱਲ ਮਾਘ ਦੀ ਸੰਗਰਾਂਦ ਤੋਂ ਸ਼ੁਰੂ ਹੁੰਦਾ ਹੈ, ਮਾਘੀ ਤੋਂ ਹੋਲੇ ਮਹੱਲੇ ਤੱਕ ਚੱਲਦਾ ਹੈ। ਉਂਝ ਗੁਰੂ ਗ੍ਰੰਥ ਸਾਹਿਬ ਵਿੱਚ ਬਸੰਤ ਦਾ ਅਰਥ ਜਿੱਥੇ ਖੇੜਾ ਹੈ, ਪਰ ਉਂਝ ਮਹਾਰਾਜ ਨੇ ਫੁੱਲਾਂ ਦੇ ਖੇੜੇ ਨੂੰ ਖੇੜਾ ਨਹੀਂ ਸਮਝਿਆ। ਫੁੱਲ ਭਾਵੇਂ ਬਸੰਤ ਸਾਰੀ ਧਰਤੀ ਤੇ ਖਿੜੇ ਹੋਣ, ਜੇ ਅੰਦਰ ਵਾਹਿਗੁਰੂ ਚੇਤੇ ਨਹੀਂ ਤੇ ਇਹਨਾਂ ਮਹੀਨਿਆਂ ਵਿੱਚ ਵੀ ਜੇਠ ਹੀ ਤਪਦਾ ਹੈ। ਨਾਨਕ ਤਿਨਾ ਬਸੰਤ ਹੈ, ਉਹਨਾਂ ਲਈ ਬਸੰਤ ਹੈ ਜਿਨ ਘਰ ਵਸਿਆ ਕੰਤ, ਜਿਨ ਕੇ ਕੰਤ ਦਿਸ਼ਾ ਪੁਰੀ ਸੇ ਐਨਸ ਫਿਰੈ ਜਲੰਤ। ਜਿਹਦੇ ਅੰਦਰ ਰੱਬ ਕੋਈ ਨਹੀਂ, ਉਹ ਤਾਂ ਬਸੰਤ ਵਿੱਚ ਵੀ ਸੜਿਆ ਹੋਇਆ। ਇੱਥੇ ਬਸੰਤ ਮਹੱਲਾ ਨੌਵਾਂ, ਪਹਿਲਾਂ ਆਪਾਂ ਅੱਖਰੀ ਅਰਥ ਕਰਾਂਗੇ। ਕਹਾਂ ਭੁੱਲਿਓ ਰੇ ਝੂਠੇ ਲੋਭ ਲਾਗ। ਮੈਂ ਇੱਥੇ ਨਾਸਕੀ ਪਾਠ ਕੀਤਾ ਅੱਜ ਕਹਾਂ, ਕਿਉਂਕਿ ਇੱਥੇ ਕਹਾਂ ਦਾ ਅਰਥ ਕਿੱਥੇ, ਕਹਾਂ ਦਾ ਅਰਥ ਕਿਸ ਲਈ, ਇਹ ਵਿਦਵਾਨਾਂ ਨੇ ਅਰਥ ਕੀਤੇ ਆ। ਭੁੱਲਿਓ, ਜਿਹੜਾ ਭੁੱਲਿਓ ਦਾ ਊੜਾ ਹੈ ਉਹ ਖੁੱਲਾ ਹੀ ਬੋਲਣਾ ਹੈ। ਭੁੱਲਿਓ ਰੇ, ਰੇ ਦਾ ਲਫ਼ਜ਼ੀ ਅਰਥ ਕਰਾਂਗੇ ਹੇ। ਇਹਦੇ ਅਰਥ ਕਰਨ ਲੱਗਿਆ ਮੈਂ ਇੱਕ ਲਫ਼ਜ਼ ਸ਼ਬਦ ਹੋਰ ਨਾਲ ਲਾਵਾਂਗਾ ਭਾਈ, ਹੇ ਭਾਈ। ਫਿਰ ਸੁਣਿਓ ਇੱਥੇ, ਕਿਉਂਕਿ ਜਦੋਂ ਬਾਣੀ ਦੇ ਅੱਖਰੀ ਅਰਥ ਕਰਾਂਗੇ ਵਿਆਖਿਆ ਲਈ ਸਾਨੂੰ ਆਪਣੇ ਕੋਲੋਂ ਸ਼ਬਦਾਵਲੀ ਲਾਣੀ ਪੈਂਦੀ। ਕਹਾਂ ਭੁੱਲਿਓ ਰੇ, ਇਹਦਾ ਅਰਥ ਹੋ ਗਿਆ ਹੇ ਭਾਈ, ਹੇ ਮੇਰੇ ਵੀਰ, ਤੂੰ ਕਿੱਥੇ ਖੁੰਝ ਗਿਆ ਹੈ, ਤੂੰ ਕਿੱਥੇ ਭੁੱਲ ਗਿਆ ਹੈ, ਤੂੰ ਕਿਸ ਲਈ ਭੁੱਲ ਗਿਆ ਹੈ, ਕਿਹਨੂੰ ਭੁੱਲ ਗਿਆ? ਕਿਉਂਕਿ ਕੱਲ ਸ਼ਬਦ ਸੀ ਮਨ ਕਹਾਂ ਵਿਸਾਰਿਓ RAM ਨਾਮ, ਕਹਾਂ ਭੁੱਲਿਓ ਰੇ ਝੂਠੇ ਲੋਭ ਲਾਗ। ਇੱਥੇ ਝੂਠੇ ਦਾ ਅਰਥ ਕਰਾਂਗੇ ਨਾਸ਼ਵੰਤ, ਜਿਨ੍ਹਾਂ ਨੇ ਖਤਮ ਹੋ ਜਾਣਾ। ਹੁਣ ਇਸ ਲਫ਼ਜ਼ ਦੇ ਅਰਥ ਕਰਨ ਲੱਗਿਆਂ ਭਾਵੇਂ ਝੂਠੇ ਲੋਭ ਅਸੀਂ ਪਾਠ ਇਕੱਠਾ ਕਰ ਦਿੱਤਾ ਹੈ, ਪਰ ਅਰਥ ਕਰਦਿਆਂ ਮੈਨੂੰ ਲੋਭ ਤੇ ਝੂਠੇ ਦੇ ਅਰਥ ਵਿਆਖਿਆ ਕਰਨੇ ਪੈਣਗੇ।
ਝੂਠੇ ਦਾ ਅਰਥ ਹੈ ਨਾਸ਼ਵੰਤ ਸੰਸਾਰ, ਜਿੰਨੇ ਸੱਚ ਨਹੀਂ ਰਹਿਣਾ, ਬਿਲਕੁਲ ਨਹੀਂ। ਲੋਭ ਦਾ ਅਰਥ ਲਾਲਚ, ਲਾਗ ਦਾ ਅਰਥ ਹੈ ਲੱਗ ਕੇ। ਇਹਦੇ ਲਫ਼ਜ਼ੀ ਅਰਥ ਹੋ ਗਏ ਕਹਾਂ ਭੁੱਲਿਓ ਰੇ ਝੂਠੇ ਲੋਭ ਲਾਗ। ਹੇ ਭਾਈ, ਤੂੰ ਕਿਉਂ ਭੁੱਲ ਗਿਆ, ਕਿੱਥੇ ਖੁੰਝ ਗਿਆ, ਪਰਮਾਤਮਾ ਨੂੰ ਭੁਲਾ ਦਿੱਤਾ। ਤੇ ਜਿਸ ਸੰਸਾਰ ਨੇ ਕੱਲ ਨੂੰ ਬਿਲਕੁਲ ਖਤਮ ਹੋ ਜਾਣਾ ਹੈ, ਤੂੰ ਉਹਦੇ ਲਾਲਚ ਵਿੱਚ ਲੱਗ ਕੇ ਕਿ ਸਭ ਕੁਝ ਮੇਰਾ ਹੋ ਜਾਏ, ਪਿਆਰਿਆ, ਜਿਹੜਾ ਤੇਰਾ ਆਪਣਾ ਸੀ ਉਹਨੂੰ ਤੂੰ ਭੁਲਾ ਹੀ ਦਿੱਤਾ। ਪਹਿਲੀ ਤੁਕ ਦੇ ਅਰਥ ਨੇ ਕਹਾ ਭੁੱਲਿਓ ਰੇ ਝੂਠੇ ਲੋਭ ਲਾਗ। ਹੁਣ ਅੱਗੇ ਦੇਖੋ, ਅੱਗੇ ਮਹਾਰਾਜ ਬਖਸ਼ਿਸ਼ ਕਰ ਰਿਹਾ। ਕੱਛ, ਇੱਥੇ ਗੱਲ ਚੇਤੇ ਰੱਖਿਓ, ਨਾ ਪਾਠ ਕਿਛ ਕਰਨਾ ਹੈ ਤੇ ਨਾ ਪਾਠ ਕੁਛ ਕਰਨਾ ਹੈ। ਮਹਾਰਾਜ ਕਹਿੰਦੇ ਕੱਛ, ਇਹਦਾ ਅਰਥ ਲਫ਼ਜ਼ੀ ਅਰਥ ਕਰਾਂਗੇ ਕੁਝ। ਬਿਗਰਿਓ, ਇਹ ਵੀ ਊੜਾ ਖੁੱਲ੍ਹਾ ਹੈ, ਬਿਗਰਿਓ ਅਰਥ ਦਾ ਵਿਗੜ ਜਾਣਾ, ਖਤਮ ਹੋ ਜਾਣਾ। ਕਿਛ ਕੱਛ ਬਿਗਰਿਓ ਨਾਹਿਨ, ਹਾਹੇ ਨੂੰ ਸਿਹਾਰੀ ਬੋਲਣੀ, ਇਹਨੂੰ ਨਾਹ ਨਹੀਂ ਬੋਲਣਾ, ਨਾਹਿਨ। ਫਿਰ ਬੇਨਤੀ ਹੈ, ਕੱਛ ਬਿਗਰਿਓ ਨਾਹਿਨ, ਅਜੇ ਤੇਰਾ ਕੁਝ ਵੀ ਨਹੀਂ ਵਿਗੜਿਆ। ਵਾਹ ਵਾਹ ਸਤਿਗੁਰੂ, ਦੇਖੋ ਕਿੱਡੀ ਪੋਜ਼ਿਟਿਵ ਸੋਚ ਸਾਨੂੰ ਦੇ ਰਹੇ ਆ। ਕਹਿੰਦੇ ਤੇਰਾ ਕੁਝ ਵੀ ਨਹੀਂ ਵਿਗੜਿਆ, ਤੂੰ ਰੱਬ ਨੂੰ ਭੁੱਲ ਗਿਆ ਲਾਲਚ ਪਿੱਛੇ ਲੱਗ ਕੇ, ਤੂੰ ਝੂਠੀ ਦੁਨੀਆ ਪਿੱਛੇ ਪਰਮਾਤਮਾ ਨੂੰ ਭੁੱਲ ਗਿਆ, ਲਾਲਚ ਖਚਤ ਹੈ। ਕੱਛ ਬਿਗੜਿਓ ਨਾਹਿਨ, ਅਜੇ ਕੁਝ ਨਹੀਂ ਤੇਰਾ ਵਿਗੜਿਆ ਉਹ ਬੰਦਿਆ। ਅਜਹੂੰ ਜਾਗ, ਅਜਹੂੰ ਦਾ ਅਰਥ ਹੈ ਹੁਣ, ਉਹ ਹੋਣੀ ਜਾਗ ਪਾਓ, ਹੋਣੀ ਉੱਠ ਪਾਓ, ਹੋਣੀ ਨੀਂਦ ਤੇ ਨੂੰ ਤਿਆਗ ਦੇ, ਹੋਣੀ ਨੀਂਦ ਤੋਂ ਉੱਪਰ ਉੱਠ ਜਾ, ਤੇਰਾ ਕੁਛ ਨਹੀਂ ਵਿਗੜਿਆ। ਪਰ ਮੇਰੇ ਭਾਈ, ਜਿਸ ਪਾਸੇ ਤੂੰ ਲੱਗਾ ਹੋਇਆ, ਇਹ ਝੂਠਾ ਸੰਸਾਰ ਬਿਨਸਣ ਵਾਲੇ ਦੇ ਲਾਲਚ ਵਿੱਚ ਖਚਤ ਹੈ। ਇਹ ਵੇ ਜਿਹੜਾ ਸ਼ਬਦ ਅਸੀਂ ਵਿਚਾਰ ਰਹੇ ਹਾਂ, ਇਸ ਸ਼ਬਦ ਦੀਆਂ ਰਹਾਉ ਦੀਆਂ ਪਹਿਲੀਆਂ ਦੋ ਤੁਕਾਂ। ਤੇ ਮੈਂ ਹਰ ਥਾਂ ਤੇ ਸੰਗਤ ਨੂੰ ਇਹ ਬੇਨਤੀ ਕਰਦਾ ਆ ਰਿਹਾ, ਜਿਸ ਜਿਸ ਸਥਾਨ ਤੇ ਜਾ ਰਿਹਾ, ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦੀ ਵਿਲੱਖਣਤਾ ਇਹ ਵੀ ਹੈ ਕਿ ਉਹਨਾਂ ਦੇ ਉਨਾਹਠ ਦੇ ਉਨਾਹਠ ਸ਼ਬਦਾਂ ਵਿੱਚ ਪਹਿਲੀਆਂ ਤੁਕਾਂ ਹੀ ਰਹਾਉ ਦੀਆਂ ਤੁਕਾਂ ਨੇ, ਜਿਹੜੀਆਂ ਪਹਿਲੀਆਂ ਤੁਕਾਂ ਨੇ ਰਹਾਉ ਦੀਆਂ ਤੁਕਾਂ। ਹੁਣ ਇਹਦੀ ਥੋੜੀ ਜਿਹੀ ਆਪਾਂ ਵਿਆਖਿਆ ਕਰ ਲਈਏ। ਕਹਾ ਭੁੱਲਿਓ ਰੇ ਝੂਠੇ ਲੋਭ ਲਾਗ, ਕਿਉਂ ਭੁੱਲ ਗਿਆ, ਕਿੱਥੇ ਖੁੰਝ ਗਏ, ਨਾਸ਼ਵੰਤ ਸੰਸਾਰ ਦੇ ਲਾਲਚ ਵਿੱਚ ਲੱਗ ਕੇ। ਹੁਣ ਵੇਖੋ, ਜਦੋਂ ਅਸੀਂ ਪੜ੍ਹਨੇ ਆ ਤੇ ਗੁਰੂ ਗ੍ਰੰਥ ਸਾਹਿਬ ਵਿੱਚ ਪੰਜਾਂ ਵਿਸ਼ਿਆਂ ਦਾ ਜ਼ਿਕਰ ਬੜੀ ਬੜੀ ਆਇਆ। ਅਸੀਂ ਪਿਛਲੇ ਦਿਨ ਵੀ ਇਕੱਠਾ ਵੀ ਆਇਆ, ਇਕੱਲੇ ਇਕੱਲੇ ਦਾ ਵੀ ਜ਼ਿਕਰ ਆਇਆ। ਮਹਾਰਾਜ ਜੀ ਦਾ ਇੱਕ ਬਚਨ ਪੜ੍ਹਨੇ ਆ, ਇਸ ਦੇਹੀ ਅੰਦਰ ਪੰਚ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ। ਪੰਜਾਂ ਦਾ ਜ਼ਿਕਰ ਕਰ ਦਿੱਤਾ।
ਉਂਝ ਵੈਸੇ ਜੇ ਇਹਨੂੰ ਦੇਖਿਆ ਜਾਏ ਤੇ ਤਰਤੀਬ ਅਨੁਸਾਰ ਇਹਦਾ ਚੌਥਾ ਨੰਬਰ ਹੁੰਦਾ ਹੈ। ਕਾਮ, ਕ੍ਰੋਧ, ਵਾਹਿਗੁਰੂ ਤੀਸਰਾ ਨੰਬਰ ਹੁੰਦਾ, ਕਾਮ, ਕ੍ਰੋਧ, ਲੋਭ, ਮੋਹ, ਤੀਸਰੇ ਨੰਬਰ ਤੇ ਹੁੰਦਾ ਹੈ ਲਾਲਚ। ਹੁਣ ਇੱਕ ਪਹਿਲੀ ਬੇਨਤੀ ਵੀ ਲਾਲਚ ਹੈ ਕੀ? ਯਾਦ ਰੱਖਿਓ, ਲਾਲਚ ਦਾ ਸ਼ਬਦਕ ਅਰਥ ਇਹ ਕਰੀਏ, ਕਿਸੇ ਵਸਤੂ ਨੂੰ ਗਲਤ ਤਰੀਕੇ ਨਾਲ, ਹੱਕ ਨਹੀਂ ਆਪਣਾ, ਸੱਚ ਇਹ ਵੇ ਕਿਸੇ ਵਸਤੂ ਦੀ ਪ੍ਰਾਪਤੀ ਲਈ ਜਾਇਜ਼ ਨਜਾਇਜ਼ ਹਰ ਹੀਲਾ ਵਰਤ ਕੇ ਉਹਦੇ ਤੱਕ ਪਹੁੰਚਣਾ। ਇੱਥੋਂ ਤੱਕ ਕਿ ਗੁਰੂ ਗ੍ਰੰਥ ਸਾਹਿਬ ਕਹਿੰਦੇ ਲਾਲਚ ਉਹ ਬਿਰਤੀ ਹੈ ਜਿਹੜੀ ਖੂਨ ਦੇ ਰਿਸ਼ਤਿਆਂ ਨੂੰ ਵੀ ਧੋਖਾ ਦੇ ਜਾਂਦੀ ਹੈ। ਇਹਦੀ ਜੇ ਵਿਆਖਿਆ ਆਪਾਂ ਦੇਖਣੀ ਹੈ ਲਾਲਚ ਕੀ ਹੈ, ਤੇ ਸ਼ਲੋਕ ਸੰਸਕ੍ਰਿਤੀ ਹੈ ਜੀ, ਅਰਥ ਮੈਂ ਸਾਰੇ ਕਰ ਦਿਆਂਗਾ। ਇੱਕ ਦਿਨ ਅੱਗੇ ਵੀ ਇਹ ਸ਼ਬਦ ਆਇਆ ਸੀ। ਇਹ ਸ਼ਬਦ ਹੈ ਖੇ ਲੋਭਾ ਲੰਪਟ ਸੰਗ ਸਿਰਮੋਰੈ, ਅਨਕ ਲਹਿਰੀ ਕਾਲੋਲ ਤੇ, ਤਾਵੰਤ ਜੀਆਂ ਬਹੁ ਪ੍ਰਕਾਰੰ ਅਨਕ ਭਾਂਤ ਬਹੁ ਡੋਲ ਤੇ, ਨਚ ਮਿੱਤਰੰਗ ਨਚ ਇਸ਼ਟੰਗ ਨਚ ਬਾਂਧਵ ਨਚ ਮਾਤ ਪਿਤਾ ਤਬ ਲੱਜਿਐ, ਅਕਰਣੰ ਕਰੋਤ ਅਖਾਦਿਆ ਖਾਦਿਅੰਗ ਅਸਾਜਿਅੰਗ ਸਾਜ ਸਮਝਿਐ। ਮੈਂ ਸਿਰਫ ਇੰਨੀਆਂ ਕੁ ਤੁਕਾਂ, ਇਹਦੇ ਅਰਥ ਬੜੇ ਸੌਖੇ ਹੋ ਜਾਣੇ ਨੇ ਜੀ ਕਿ ਲਾਲਚ ਕੀ ਹੈ। ਮੈਂ ਫਿਰ ਅਰਜ਼ ਕੀਤੀ, ਅੰਦਰ ਦੀ ਉਹ ਬਿਰਤੀ ਜਿਹੜੀ ਕਿਸੇ ਦੀ ਦੂਜੇ ਦੀ ਵਸਤੂ ਨੂੰ ਪ੍ਰਾਪਤ ਕਰਨ ਦੇ ਲਈ ਜਾਇਜ਼ ਨਜਾਇਜ਼ ਹਰ ਤਰ੍ਹਾਂ ਦਾ ਤਰੀਕਾ ਜਿਹੜਾ ਬੰਦਾ ਵਰਤ ਲੈ। ਅਸੀਂ ਸ਼ਬਦ ਵਰਤਾਂਗੇ ਇਹ ਲਾਲਚੀ ਬੰਦਾ, ਅਸੀਂ ਬਾਣੀ ਚੋਂ ਦੇਖਾਂਗੇ ਵੀ ਥੋੜੇ ਜਿਹੇ ਪ੍ਰਮਾਣ ਅਸੀਂ ਲਾਂਗੇ। ਹਜ਼ੂਰ ਨੇ ਇੱਕ ਬਚਨ ਕੀਤਾ, ਕਹਿੰਦੇ ਨੇ ਖੇ ਲੋਭਾ, ਖੇ ਲੋਭਾ ਦਰ ਤੇ ਹੇ ਲਾਲਚ, ਲੰਪਟ, ਲੰਪਟ ਦਾ ਅਰਥ ਹੁੰਦਾ ਹੈ ਕਿਸੇ ਵਿੱਚ ਖਚਤ ਹੋ ਜਾਣਾ। ਲੰਪਟ ਦਾ ਅਰਥ ਇੱਥੇ ਕਰਾਂਗੇ ਚੰਬੜਨਾ। ਖੇ ਲੋਭਾ ਲੰਪਟ ਸੰਗ ਸਿਰਮੋਰੈ, ਸਿਰਮੋਰੈ ਦਾ ਅਰਥ ਹੁੰਦਾ ਸ਼੍ਰੋਮਣੀ ਬੰਦੇ, ਜਿਹੜੇ ਸਮਾਜ ਵਿੱਚ ਐ ਪਤਵੰਤੇ ਕਹਾਉਂਦੇ ਆ, ਸਿਰ ਕੱਢ ਬੰਦੇ। ਮਹਾਰਾਜ ਕਹਿੰਦੇ ਆ ਲਾਲਚ ਇਸ ਸਮਾਜ ਦੇ ਵਿੱਚ ਜਿਹੜੇ ਬੰਦੇ ਆਪਣੇ ਆਪ ਨੂੰ ਸੁਪਰੀਮ ਕਹਿੰਦੇ ਆ, ਸ਼੍ਰੋਮਣੀ ਕਹਿੰਦੇ ਆ, ਸਰਮੋਰ ਕਹਿੰਦੇ ਆ, ਵਾਹ ਓਏ ਤੇਰੀਆਂ ਲਹਿਰਾਂ ਇੰਨੀਆਂ ਜ਼ਬਰਦਸਤ ਨੇ, ਤੂੰ ਉਹਨਾਂ ਨੂੰ ਘੁੱਟ ਕੇ ਜਕੜਿਆ ਹੋਇਆ ਹੈ। ਕਿ ਲੋਭਾ ਲੰਪਟ ਸੰਗ ਸਿਰ ਮੋਰੈ, ਅਨਕ ਲਹਿਲੀ ਕਾਲੋਲ ਤੇ, ਅਨਕ ਲਹਿਰੀ ਲਹਿਰਾਂ ਨੇ ਤੇਰੀਆਂ, ਉਹਨਾਂ ਵਿੱਚ ਬੰਦੇ ਕਲੋਲ ਕਰਦੇ ਦੇਖਿਆ, ਤਮਾਸ਼ੇ ਕਰਦੇ ਦੇਖਿਆ। ਅਨਕ ਲਹਿਰੀ ਕਾਲੋਲ ਤੇ ਤਾਵੰਤ ਜੀਆਂ ਬਹੁ ਪ੍ਰਕਾਰੰ, ਤੂੰ ਇਹਨਾਂ ਜੀਵਾਂ ਨੂੰ ਕਈ ਤਰੀਕਿਆਂ ਦੇ ਨਾਲ ਤੂੰ ਉਹਨਾਂ ਵੱਲ ਪੈ ਰਿਹਾ ਹੈ, ਧਾਰਿਆ ਹੈ। ਅਨਕ ਭਾਂਤ ਬਹੁ ਡੋਲ ਤੇ, ਤੇਰੇ ਵਸ ਵਿੱਚ ਜਿਹੜੇ ਆ ਗਏ ਉਹ ਕਈ ਤਰੀਕਿਆਂ ਨਾਲ ਡੋਲਦੇ ਦੇਖੇ। ਹੁਣ ਅਗਲੀ ਬੇਨਤੀ ਸੁਣਿਓ।
ਨਚ ਮਿੱਤਰੰਗ, ਜਿਸ ਬੰਦੇ ਨੂੰ ਤੂੰ ਕਾਬੂ ਕਰ ਲੈ, ਉਹਦਾ ਦੁਨੀਆ ਵਿੱਚ ਕੋਈ ਮਿੱਤਰ ਯਾਰ ਨਹੀਂ ਹੁੰਦਾ। ਉਹਦਾ ਮਿੱਤਰ ਯਾਰ ਸਿਰਫ ਸਵਾਰਥ ਤੇ ਪੈਸਾ ਹੁੰਦਾ। ਇਹ ਧਿਆਨ ਨਾਲ ਸੁਣਿਓ, ਅੱਜ ਦੇ ਸਮਾਜ ਵਿੱਚ ਸਾਡੀ ਹਾਲਤ ਵੈਸੇ ਇਹੀ ਹੈ ਜਿਹੜੀ ਮਹਾਰਾਜ ਨੇ ਕਈ ਸਦੀਆਂ ਪਹਿਲਾਂ ਕਹਿ ਦਿੱਤਾ। ਨਚ ਮਿੱਤਰੰਗ, ਲਾਲਚੀ ਬੰਦਾ ਮਿੱਤਰਾਂ ਨੂੰ ਵੀ ਧੋਖਾ ਦਿੰਦਾ ਕਦੀ ਗੁਰੇਜ਼ ਨਹੀਂ ਕਰਦਾ। ਨਚ ਇਸ਼ਟੰਗ, ਇੱਥੇ ਇਸ਼ਟ ਦਾ ਅਰਥ ਅਸੀਂ ਗੁਰੂ ਨਹੀਂ ਕਰਾਂਗੇ, ਇਸ਼ਟ ਦਾ ਅਰਥ ਹੈ ਪਿਆਰੇ ਨਜ਼ਦੀਕ ਦੇ ਸਾਥੀ। ਲਾਲਚੀ ਬੰਦਾ ਜਿਨ੍ਹਾਂ ਨੂੰ ਅੱਤ ਦੇ ਪਿਆਰੇ ਕਹਿੰਦਾ, ਉਹਨਾਂ ਨੂੰ ਵੀ ਧੋਖਾ ਦਿੰਦਿਆਂ ਗੁਰੇਜ਼ ਨਹੀਂ ਕਰਦਾ। ਨਚ ਮਿੱਤਰੰਗ, ਨਚ ਇਸ਼ਟੰਗ, ਨਚ ਬਾਂਧਵ। ਬਾਂਧਵ ਦਾ ਅਰਥ ਹੈ ਰਿਸ਼ਤੇਦਾਰ, ਖੂਨ ਦਾ ਰਿਸ਼ਤਾ, ਨਾ ਮਿੱਤਰਾਂ ਦਾ, ਨਾ ਪਿਆਰਿਆਂ ਦਾ, ਨਾ ਖੂਨ ਦੇ ਰਿਸ਼ਤੇ ਦਾ। ਨਚ ਮਾਤ ਪਿਤਾ ਤਵ ਲੱਜਿਆ, ਇੱਥੋਂ ਤੱਕ ਜਿਹੜੇ ਮਾਂ ਬਾਪ ਨੇ ਜਨਮ ਦਿੱਤਾ ਹੈ, ਖਿਮਾ ਕਰਿਓ, ਜਿਸ ਮਾਂ ਦਾ ਦੁੱਧ ਪੀਤਾ, ਜਿਸ ਪਿਓ ਨੇ ਆਪਣਾ ਸਭ ਕੁਝ ਵਾਰ ਕੇ ਪਾਲਿਆ, ਲਾਲਚੀ ਬੰਦਾ ਮਾਂ ਪਿਓ ਨੂੰ ਵੀ ਧੋਖਾ ਦਿੰਦਿਆਂ ਗੁਰੇਜ਼ ਨਹੀਂ ਕਰਦਾ। ਬਸ ਇਉਂ ਸਮਝੋ ਵੀ ਲਾਲਚ ਦਾ ਕੋਈ ਰਿਸ਼ਤਾ ਨਹੀਂ ਹੁੰਦਾ। ਲਾਲਚ ਦਾ ਰਿਸ਼ਤਾ ਸਿਰਫ ਸਵਾਰਥ ਹੈ, ਲਾਲਚ ਦਾ ਰਿਸ਼ਤਾ ਸਿਰਫ ਪੈਸਾ ਹੈ। ਲਾਲਚੀ ਬੰਦੇ ਤੁਹਾਡੇ ਸਾਹਮਣੇ ਹਿਸਟਰੀ ਵਿੱਚ, ਇਕੱਲੇ ਆਪਾਂ ਇੰਡੀਆ ਦੀ ਨਹੀਂ, ਤੁਸੀਂ ਪੂਰੇ ਸੰਸਾਰ ਦੀ ਹਿਸਟਰੀ ਦੇਖੋ, ਜਿਹੜੇ ਬੰਦੇ ਵੀ ਪਦਵੀਆਂ ਹਾਸਲ ਕਰਨ ਲਈ ਪਹੁੰਚ ਗਏ, ਉਹਨਾਂ ਨੇ ਸੱਚੀ ਮੁੱਚੀ ਖੂਨ ਦੇ ਰਿਸ਼ਤਿਆਂ ਦੀ ਪਰਵਾਹ ਵੀ ਨਹੀਂ ਕੀਤੀ। ਇੱਕ ਦਿਨ ਮੈਂ ਅਰਜ਼ ਕੀਤੀ, ਆਗਰੇ ਜਿਹੜੇ ਸੱਜਣ ਗਏ ਹੋਣ, ਤਾਜ ਮਹਿਲ ਤੋਂ ਸਾਹਮਣੇ ਯਮੁਨਾ ਪਾਰ ਇੱਕ ਲਾਲ ਕਿਲਾ ਆਗਰੇ ਵੀ, ਜਿਨ੍ਹਾਂ ਦੇਖਿਆ ਹੋਣਾ। ਔਰੰਗਜ਼ੇਬ ਨੇ, ਇਹ ਰਿਪੀਟ ਥੋੜੀ ਜਿਹੀ ਕਥਾ ਹੋਣ ਲੱਗੀ ਕਿਉਂਕਿ ਦੁਬਾਰਾ ਫਿਰ ਇਸ ਉਸ ਪ੍ਰਕਰਨ ਦਾ ਸ਼ਬਦ ਆਇਆ। ਔਰੰਗਜ਼ੇਬ ਨੇ ਆਪਣੇ ਬਾਪ ਸ਼ਾਹਜਹਾਂ ਨੂੰ ਉੱਥੇ ਕੈਦ ਕੀਤਾ ਸੀ। ਹੁਣ ਬੰਦੇ ਲਈ ਸਭ ਪਿਓ ਸਭ ਤੋਂ ਨਜ਼ਦੀਕ ਦਾ ਰਿਸ਼ਤਾ ਹੈ ਨਾ, ਤੇ ਮੈਂ ਕਹਿਣਾ ਹੁੰਦਾ ਗੁਰਮੁਖੋ, ਗੁਰੂ ਨੂੰ ਤੇ ਰੱਬ ਨੂੰ ਮਾਂ ਪਿਓ ਦੇ ਨਾਲ ਤੁਲਨਾ ਦਿੱਤੀ ਹੈ, ਕਿੰਨਾ ਉੱਚਾ ਰਿਸ਼ਤਾ ਹੋਵੇਗਾ। ਤੂੰ ਮਾਤ ਪਿਤਾ ਹਮ ਬਾਰਿਕ ਤੇਰੇ। ਰੱਬ ਨੂੰ ਇਹ ਰਿਸ਼ਤਾ ਦੇਣਾ ਵੀ ਤੂੰ ਮੇਰੀ ਮਾਂ, ਤੂੰ ਮੇਰਾ ਪਿਓ ਹੈ। ਜਿਵੇਂ ਬਾਣੀ ਚ ਅਸੀਂ ਪੜ੍ਹਦੇ ਹਾਂ, ਖਰਜੀ ਮਾਤਾ ਖਰਜੀ ਪਿਤਾ, ਸਭਨਾ ਕਾ ਮਾਂ ਪਿਓ ਆਪ ਹੈ। ਉਹਨੇ ਆਪਣੇ ਬਾਪ ਨੂੰ ਕੈਦ ਕੀਤਾ ਸ਼ਾਹਜਹਾਂ ਨੂੰ, ਤੇ ਸ਼ਾਹਜਹਾਂ ਨੇ ਫਾਰਸੀ ਵਿੱਚ ਇੱਕ ਪੱਤਰਕਾ ਲਿਖੀ ਉਸ ਨੂੰ। ਇਸ ਵਿੱਚ ਉਹ ਲਿਖਦਾ ਹੈ ਕਿ ਔਰੰਗਜ਼ੇਬ ਨੂੰ ਕਿ ਜਿਨ੍ਹਾਂ ਨੂੰ ਤੂੰ ਕਾਫਿਰ ਕਹਿਣਾ ਹੈ, ਹਿੰਦੂਆਂ ਨੂੰ ਤੂੰ ਕਾਫਿਰ ਕਹਿ ਰਿਹਾ ਹੈ, ਇਸ਼ਾਰਾ ਉਹਨਾਂ ਵੱਲ ਸੀ। ਕਹਿੰਦਾ ਉਹ ਜਿਨ੍ਹਾਂ ਨੂੰ ਕਾਫਰ ਕਹਿਣਾ ਹੈ ਉਹਨਾਂ ਨੂੰ ਕਾਫਰ ਮਤ ਕਿਹਾ ਕਰ, ਉਹ ਆਪਣੇ ਪਿੱਤਰਾਂ ਨੂੰ ਮਰਨ ਤੋਂ ਬਾਅਦ ਵੀ ਪਾਣੀ ਦਿੰਦੇ ਨੇ।
ਉਹ ਆਪਣੇ ਪਿੱਤਰਾਂ ਨੂੰ ਮਰਨ ਤੋਂ ਬਾਅਦ, ਇਹ ਇਹ ਯਾਦ ਰੱਖਿਓ, ਮੈਂ ਇਹ ਨਹੀਂ ਕਹਿ ਰਿਹਾ ਵੀ ਪਿੱਤਰਾਂ ਨੂੰ ਪਾਣੀ ਦੇਣਾ ਚਾਹੀਦਾ, ਮੈਂ ਕਿਸੇ ਹੋਰ ਵਿਸ਼ੇ 'ਚ ਗੱਲ ਕਰ ਰਿਹਾ ਕਿ ਉਹ ਬੇਟਾ ਉਹ ਆਪਣੇ ਪਿੱਤਰਾਂ ਨੂੰ ਮਰਨ ਤੋਂ ਬਾਅਦ ਵੀ ਪਾਣੀ ਦਿੰਦੇ ਨੇ, ਤੂੰ ਕੈਸਾ ਪੁੱਤਰ ਹੈ ਜਿਹਨੇ ਜਿਉਂਦੇ ਬਾਪ ਨੂੰ ਪਾਣੀ ਦਾ ਘੁੱਟ ਨਹੀਂ ਦਿੰਦਾ। ਉਹਨੇ ਉੱਤਰ ਪਤਾ ਕੀ ਦਿੱਤਾ? ਕਹਿਣ ਲੱਗਾ, ਜਿਹੜੀ ਸ਼ਾਹੀ ਨਾਲ ਮੈਨੂੰ ਤੂੰ ਚਿੱਠੀ ਲਿਖ ਕੇ ਘੱਲੀ ਅੱਬਾ, ਇਹ ਸ਼ਾਹੀ ਪੀ ਲੈ, ਤੇਰੀ ਪਿਆਸ ਬੁਝ ਜਾਏ। ਬੰਦਾ ਜਦੋਂ ਲਾਲਚ ਦੀ ਹੱਦ ਟੱਪ ਜਾਂਦਾ ਪਿਆਰਿਓ, ਉਦੋਂ ਕੋਈ ਰਿਸ਼ਤਾ ਨਹੀਂ ਹੁੰਦਾ। ਇੱਥੋਂ ਤੱਕ ਮਹਾਰਾਜ ਕਹਿੰਦੇ ਨੇ, ਫਿਰ ਸੁਣਿਓ, ਨਚ ਮਿੱਤਰੰਗ ਨਚ ਇਸ਼ਟੰਗ ਨਚ ਬਾਂਧਵ ਨਚ ਮਾਤ ਪਿਤਾ ਤਬ ਲੱਜਿਆ। ਅਗਲੀ ਗੱਲ, ਲਾਲਚੀ ਬੰਦਾ ਨੀਚ ਤੋਂ ਨੀਚ ਹਰਕਤ ਨੂੰ ਵੀ ਕਰ ਸਕਦਾ ਹੈ। ਇਹ ਫਿਰ ਸੁਣਿਓ, ਮੈਂ ਕੋਈ ਸ਼ਬਦ ਆਪਣੇ ਕੋਲੋਂ ਨਹੀਂ ਬਾਣੀ ਚੋਂ। ਅਗਲੀ ਤੁਕ ਮਹਾਰਾਜ ਨੇ ਕਿਹਾ, ਅਕਰਣੰ ਕਰੋਤ। ਇਹ ਸੰਸਕ੍ਰਿਤੀ ਦੇ ਬਚਨ ਹੈ। ਅਕਰਣੰ ਜਿਹੜਾ ਕੰਮ ਨਹੀਂ ਕਰਨ ਵਾਲਾ, ਜਿਹੜਾ ਸਮਾਜ ਵਿੱਚ ਸ਼ਰਮਸਾਰ ਕਰ ਦਿੰਦਾ ਹੈ, ਜਿਹਦੇ ਕੰਮ ਕਰਕੇ ਕੁੱਲਾਂ ਕਲੰਕਿਤ ਹੋ ਜਾਂਦੀਆਂ ਨੇ, ਜਿਸ ਕਰਮ ਕਰਨ ਕਰਕੇ ਬੰਦਾ ਸਾਰੀ ਜ਼ਿੰਦਗੀ ਦਾਗੀ ਹੋ ਜਾਂਦਾ ਹੈ। ਧੰਨ ਗੁਰੂ ਅਰਜਨ ਦੇਵ ਕਹਿੰਦਾ, ਲਾਲਚ ਤੂੰ ਉਹ ਕੁਝ ਵੀ ਬੰਦੇ ਤੋਂ ਕਰਤੂਤਾਂ ਕਰਾ ਦੇਣਾ ਜਿਹਦੇ ਸਾਹਮਣੇ ਮਾਨਵਤਾ ਵੀ ਸ਼ਰਮਸਾਰ ਹੋ ਜਾਂਦੀ ਹੈ।